ਹਾਂਜੀ, ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਹੋਰ ਬਾਬਿਓ ਕੀ ਹਾਲ ਚਾਲ ਆ, ਠੀਕ ਠਾਕ ਹੋ? ਘਰ ਪਰਿਵਾਰ ਬਾਲ ਬੱਚੇ ਸਾਰਿਆਂ ਦੇ ਰਾਜੀ ਖੁਸ਼ੀ, ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਵੀ ਠੀਕ ਠਾਕ ਹੋਣ ਸਾਰਿਆਂ ਦੇ। ਜਿੰਨੇ ਵੀ ਆਪਾਂ ਨੂੰ ਭਰਾ ਦੇਖਦੇ ਆ, ਚੜ੍ਹਦੇ ਪੰਜਾਬ ਤੋਂ, ਲਹਿੰਦੇ ਪੰਜਾਬ ਤੋਂ, ਹੋਰ ਵੀ ਪੰਜਾਬ ਤੋਂ ਬਾਹਰ ਸਟੇਟਾਂ ਤੋਂ ਕਾਫੀ ਭਰਾ ਆਪਾਂ ਨੂੰ ਦੇਖਦੇ ਆ, ਵੀਡੀਓ ਦੇਖਦੇ ਆ, ਫੋਲੋ ਕਰਦੇ ਆ, ਅਤੇ ਸਾਰਿਆਂ ਦਾ ਬਾਈ ਧੰਨਵਾਦ ਬਹੁਤ ਬਹੁਤ। ਅਤੇ ਅੱਜ ਗੱਲ ਕਰਨੀ ਆ, ਦੋ ਦਵਾਈਆਂ ਮੇਰੇ ਹੱਥ 'ਚ ਫੜੀਆਂ, ਤੁਸੀਂ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਵੀ ਆਪਾਂ ਕਿਹੜੇ ਵਿਸ਼ੇ 'ਤੇ ਗੱਲ ਕਰਨੀ ਅੱਜ। ਅਤੇ ਇਹਦੇ ਬਾਰੇ ਗੱਲ ਕਰਾਂਗੇ। ਆਹ ਦੇਖ ਲਓ ਚੰਗੀ ਤਰ੍ਹਾਂ, ਆਹ ਹਰੀ ਜਿਹੜੀ ਟਿਊਬ ਆ ਇਹ ਤਾਂ ਅੱਖਾਂ ਵਾਸਤੇ ਆ, ਅਤੇ ਆਹ ਜਿਹੜੀ ਦੂਜੀ ਨੀਲੀ ਦਵਾਈ ਮੇਰੇ ਹੱਥ 'ਚ ਫੜੀ ਆ ਇਹ ਹੈਗੀ ਆ ਜਹਿਰਵਾਦ ਫੋੜੇ ਫਿੰਸੀਆਂ ਵਾਸਤੇ। ਆਪਾਂ ਗੱਲ ਕਰਾਂਗੇ ਅੱਜ ਇਹਨਾਂ 'ਤੇ, ਅਤੇ ਬਾਕੀ ਹੋਰ ਜਿਹੜੀਆਂ ਗੱਲਾਂ ਬਾਤਾਂ ਕੋਈ ਦਿਮਾਗ 'ਚ ਆਈ ਗਈਆਂ ਉਹ ਕਰੀ ਚੱਲਾਂਗੇ, ਹੈ ਨਾ। ਆਪਾਂ ਕਿਹੜਾ ਕੋਈ ਬਾਈ ਸਕ੍ਰਿਪਟ ਲਿਖੀ ਹੋਈ ਆ ਵੀ ਆਪਾਂ ਮਤਲਬ ਸਕ੍ਰਿਪਟ ਦੇਖ ਕੇ ਉਹੀ ਪੜ੍ਹਨੀ ਆ। ਅਤੇ ਨੰਬਰ ਇੱਕ ਤਾਂ ਮੈਂ ਤੁਹਾਨੂੰ ਕਬੂਤਰ ਆਪਣੇ ਦੇਖ ਲਓ ਸਾਰੇ, ਪਿਛਲੀ ਵੀਡੀਓ 'ਚ ਦਿਖਾਏ ਸੀਗੇ, ਸਾਰੇ ਕਬੂਤਰ ਤੰਦਰੁਸਤ ਆ। ਜਿਹੜੇ ਹਿਸਾਬ ਨਾਲ ਮੌਸਮ ਚੱਲਦਾ, ਮੀਂਹਾਂ ਦਾ ਮੌਸਮ, ਅੱਜ ਵੀ ਪੂਰਾ ਫੁੱਲ ਚੜ੍ਹਿਆ ਪਿਆ ਮੀਂਹ, ਹਵਾ ਹਨੇਰੀ ਪੂਰੀ ਵਗੀ ਜਾਂਦੀ ਹੈ, ਲਾਈਟ ਜਾਣ ਵਾਲੀ ਹੋਈ ਆ, ਅਤੇ ਮੈਂ ਕਿਹਾ ਚੱਲ ਵੀਡੀਓ ਬਣਾ ਲੈਂਦੇ ਹਾਂ। ਅਤੇ ਆਹ ਦੇਖੋ, ਇੱਕ ਤਾਂ ਆਹ ਜੋੜਾ ਨਵਾਂ ਲਾਤਾ ਬਾਈ ਪੂਰਾ ਕਬੂਤਰ, ਉਹ ਡੱਬੀ ਕਬੂਤਰੀ ਨਾਲੋਂ ਪੱਟ ਕੇ, ਅਤੇ ਆਹ ਪੂਰੀ ਕਬੂਤਰੀ ਇਹਦੇ ਨਾਲ ਦੀ, ਇਹਦੇ ਨਾਲ ਹੀ ਲਾਤਾ ਜੋੜਾ। ਇਹ ਜੋੜਾ ਦੱਸਿਓ ਬਾਈ ਕਿਵੇਂ ਲੱਗਿਆ ਤੁਹਾਨੂੰ ਸਾਰਿਆਂ ਨੂੰ। ਅਤੇ ਆਹ ਲਾਈਟ ਤਾਂ ਬਾਈ ਜਾਊਗੀ ਲੱਗਦਾ, ਵੀਡੀਓ ਮੇਰੇ ਹਿਸਾਬ ਨਾਲ ਬਣਦੀ ਨਹੀਂ ਪੂਰੀ, ਨਾ ਬਣੀ ਤਾਂ ਕੋਈ ਨਾ, ਆਪਾਂ ਅਗਲੀ ਵੀਡੀਓ ਬਣਾ ਲਾਂਗੇ। ਬਾਕੀ ਇਹ ਜਿਹੜੀਆਂ ਮੈਂ ਤੁਹਾਨੂੰ ਦੋ ਦਵਾਈਆਂ ਦਿਖਾਈਆਂ, ਜਿਹੜੀ ਹਰੀ ਟਿਊਬ ਆ ਇਹ ਤਾਂ ਹੈਗੀ ਅੱਖਾਂ ਵਾਸਤੇ। ਅੱਖਾਂ ਦੀ ਬਿਮਾਰੀ ਜਦੋਂ ਆਪਾਂ ਖੁੱਡੇ ਦੇ ਵਿੱਚ, ਜਿਵੇਂ ਅੱਜ ਕੱਲ੍ਹ ਮੀਂਹਾਂ ਦਾ ਮੌਸਮ ਚੱਲ ਪਿਆ ਨਾ, ਪਹਿਲੀ ਗੱਲ ਆਪਾਂ ਪਿਛਲੇ ਸਾਲਾਂ ਦੇ ਵਿੱਚ ਇੰਨੀ ਉਮਰ ਹੋ ਗਈ ਅਤੇ ਆਪਾਂ ਨੇ ਦੇਖਿਆ ਸੀ ਵੀ ਜੇਠ ਹਾੜ੍ਹ ਦੇ ਵਿੱਚ ਸੌ ਐਂ ਮਤਲਬ ਮਈ ਜੂਨ ਦੇ ਵਿੱਚ ਮੀਂਹ ਇਸ ਹਿਸਾਬ ਨਾਲ ਪੈਂਦੇ ਜਿਹੜੇ ਹਿਸਾਬ ਨਾਲ ਹੁਣ ਪੈਂਦੇ ਆ। ਅਤੇ ਇਹ ਹੈਗੀ ਅੱਖਾਂ ਦੀ ਦਵਾਈ ਉਹ ਵੀ ਜਦੋਂ ਮੰਨ ਕੇ ਚੱਲੋ ਤੁਹਾਡੇ ਖੁੱਡੇ ਦੇ ਵਿੱਚ ਗਿੱਲਾ ਹੋਵੇ, ਜਿਵੇਂ ਹੁਣ ਆਹ ਦੇਖੋ ਮੈਂ ਖੁੱਡੇ ਡੇਲੀ ਸਾਫ਼ ਕਰਦਾ ਹੁਣ ਮੀਂਹ ਕਰਕੇ, ਆਹ ਦੇਖੋ ਅਜੇ ਭਿੱਜਦੇ ਤਾਂ ਹੈ ਨਹੀਂ ਪਰ ਫਿਰ ਵੀ ਆਪਾਂ ਡੇਲੀ ਸਾਫ਼ ਕਰੀਦੇ ਆ। ਜਦੋਂ ਮੰਨ ਲਓ ਬਿੱਠਾਂ ਗਿੱਲੀਆਂ ਹੋ ਗਈਆਂ ਤੁਹਾਡੇ ਖੁੱਡੇ ਦੇ ਵਿੱਚ, ਮੀਂਹ ਪੈ ਗਿਆ, ਬਿੱਠਾਂ ਗਿੱਲੀਆਂ ਹੋ ਗਈਆਂ, ਧੁੱਪ ਨੇ ਚਮਕਾਰਾ ਮਾਰਿਆ, ਅਤੇ ਬਾਈ ਉਹ ਅਮੋਨੀਆ ਗੈਸ ਪੈਦਾ ਹੁੰਦੀ ਆ ਉੱਥੇ। ਉਹ ਜਿਹੜੀ ਗੈਸ ਆ ਅੱਖਾਂ ਵਾਸਤੇ ਉਹ ਬਹੁਤ ਖਤਰਨਾਕ ਗੈਸ ਆ, ਉਹ ਆਪਣੀਆਂ ਵੀ ਅੱਖਾਂ ਜਲਣ ਲਾ ਦਿੰਦੀ ਆ। ਅਤੇ ਇਹ ਤਾਂ ਫੇਰ ਬਾਈ ਪੂਰਾ ਪੂਰਾ ਜਾਨਵਰ ਆ। ਆਹ ਦੇਖੋ ਲਾਲ ਸਿਰਾ ਆਪਣਾ, ਦੇਖੀ ਹੁਣ ਇਹਦੇ ਵੀ ਕਢਾਉਣੇ ਆ ਬੱਚੇ ਹੋਰ, ਬਹੁਤ ਸੋਹਣਾ ਰਿਜ਼ਲਟ ਆ ਇਹਦਾ। ਅਤੇ ਇਹ ਬਾਈ ਜਿਹੜੇ ਰਾਜਨ ਵਾਲੇ ਕਬੂਤਰ ਬਾਈ ਮਿੱਕੀ ਕੋਲੇ ਜਾ ਕੇ ਬਣੇ ਸੀ ਗਾਲੜ, ਉਹ ਆ ਬਾਈ ਇਹ ਗਾਲੜਾਂ ਚੋਂ ਆ ਇਹ। ਖੱਟੀਆਂ ਅੱਖਾਂ ਦੇ ਲਾਲ ਸਿਰੇ ਗਾਲੜ। ਵੈਸੇ ਪਿੱਛਾ ਇਹਨਾਂ ਦਾ ਰਾਜਨ ਵਾਲਾ, ਪਿੱਛਾ ਮੰਨ ਕੇ ਚਲੋ ਬਾਬੇ ਧੰਨੇ ਵਾਲਾ ਹੀ ਆ। ਬਾਬੇ ਧੰਨੇ ਵਾਲੇ ਕਬੂਤਰਾਂ 'ਚ ਬਣੇ ਸੀ, ਨਾਨਕੇ ਮਹਾਰਾਜ ਹੀ ਚਲੇ ਜਾਂਦੇ ਆ। ਤੇ ਇਹ ਜਿਹੜੀ ਟੂਪ ਆ ਬਾਈ, ਇਹ ਅੱਖਾਂ ਵਾਸਤੇ ਆ। ਅੱਖਾਂ ਮੰਨ ਲਓ ਉਹ ਤੇ ਉਹ ਗੈਸ ਨਾਲ ਅੱਖਾਂ ਆਉਂਦੀਆਂ, ਤੇ ਇਹ ਆਪਾਂ ਕੀ ਕਰਨਾ, ਮੰਨ ਲਓ ਪਹਿਲੀ ਤਾਂ ਗੱਲ ਆਪਾਂ ਇੰਨੀ ਕੁ ਕੋਸ਼ਿਸ਼ ਕਰੀਏ ਇਸ ਤਰੀਕੇ ਨਾਲ, ਮਤਲਬ ਕਬੂਤਰਾਂ ਦੀ ਸਾਂਭ ਸੰਭਾਲ ਕਰੀਏ ਵੀ ਕੋਈ ਬਿਮਾਰੀ ਆਵੇ ਹੀ ਨਾ। ਪਿਛਲੀਆਂ ਵੀਡੀਓ ਮੇਰੀਆਂ ਖੋਲ੍ਹ ਕੇ ਦੇਖ ਲਓ, ਉਹਨਾਂ ਸਾਰੀਆਂ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਿਆ ਵਾ ਵੀ ਮਤਲਬ ਖੁੱਡਿਆਂ ਦੀ ਸਾਫ਼ ਸਫਾਈ ਅਤੇ ਮੰਨ ਲਓ ਆਪਣਾ ਡੀਜ਼ਲ, ਫਰਨੈਲ ਅਤੇ ਮੁਸ਼ਕਪੂਰ ਦੀਆਂ ਇਸਤੇਮਾਲ, ਅਤੇ ਲਸਣ ਅਤੇ ਅਦਰਕ ਅਤੇ ਹਲਦੀ ਅਤੇ ਕਾਲੀ ਮਿਰਚ। ਲਸਣ ਅਤੇ ਹਲਦੀ ਇਹਦਾ ਬਾਰਾਂ ਮਹੀਨੇ ਤੀਹ ਦਿਨ ਦੇ ਸਕਦੇ ਹਾਂ, ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ। ਇਹ ਮੈਂ ਤੁਹਾਨੂੰ ਦੱਸੂਗਾ। ਇਹਦੇ ਵਿੱਚ ਇੱਕ ਕਾਲੀ ਜੀਰੀ ਅਤੇ ਹਲਦੀ ਅਤੇ ਲਸਣ, ਇਹ ਤਿੰਨੇ ਚੀਜ਼ਾਂ ਮਿਲਾ ਕੇ ਕੁੱਟ ਲੈਣੀਆਂ, ਪਾਊਡਰ ਬਣਾ ਕੇ ਇਹਨਾਂ ਦੇ ਵਿੱਚ ਫਿਰ ਬਾਅਦ 'ਚ ਮੁਨੱਕਾ ਪਾਉਣਾ। ਇਹਦੀਆਂ ਗੋਲੀਆਂ ਬਣਾ ਲੈਣੀਆਂ, ਗੋਲੀਆਂ ਬਣਾ ਲੈਣੀਆਂ ਛੋਲਿਆਂ ਦੇ ਦਾਣੇ ਜਿਹੜੀਆਂ ਜਿਹੜੀਆਂ ਲਗਾਤਾਰ ਦਸ ਦਿਨ ਤੁਸੀਂ ਸਾਰੇ ਕਬੂਤਰਾਂ ਨੂੰ ਦੇ ਸਕਦੇ ਆ, ਬੱਚਿਆਂ ਨੂੰ ਵੀ, ਬੱਚਿਆਂ ਵਾਲੇ ਕਬੂਤਰਾਂ ਨੂੰ ਵੀ, ਸਾਰਿਆਂ ਨੂੰ, ਉੱਡਣ ਵਾਲਿਆਂ ਨੂੰ ਵੀ, ਬੱਚਿਆਂ ਵਾਲਿਆਂ ਨੂੰ, ਸਭ ਨੂੰ। ਅਤੇ ਉਹ ਤੁਸੀਂ ਦਿੰਦੇ ਰਿਹਾ ਕਰੋ ਬਾਈ, ਮਹੀਨੇ ਬਾਅਦ ਦਸ ਦਸ ਦਿਨ, ਦਸ ਦਿਨ ਲਗਾਤਾਰ ਦੇ ਤੀਆਂ, ਉਹ ਤੋਂ ਬਾਅਦ ਫਿਰ ਮਹੀਨੇ ਬਾਅਦ ਦੋ ਕੁ ਦਿਨ ਦੇ ਤੀਆਂ, ਫਿਰ ਇਸ ਤਰੀਕੇ ਨਾਲ ਜਦੋਂ ਟਾਈਮ ਲੱਗਿਆ ਉਹ ਗੋਲੀਆਂ ਬਣਾ ਕੇ ਰੱਖੋ ਬਾਈ। ਉਹ ਸਿਆਲਾਂ 'ਚ ਵੀ ਦੇ ਸਕਦੇ ਜਾਂ ਸ਼ਡਿਊਲ ਬਣਾ ਲਓ ਬਸ। ਅਤੇ ਉਹ ਅੱਖਾਂ ਵਾਸਤੇ ਜਦੋਂ ਅੱਖਾਂ ਪਰਮਾਤਮਾ ਨਾ ਕਰੇ ਜੇ ਅੱਖਾਂ ਹੋ ਜਾਣ, ਬਿਮਾਰੀ ਆ ਜੇ, ਤਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਫਟਕੜੀ ਵਾਲੇ ਪਾਣੀ ਨਾਲ ਅੱਖਾਂ ਧੋਣੀਆਂ। ਫਟਕੜੀ ਵਾਲੇ ਪਾਣੀ ਨਾਲ ਅੱਖਾਂ ਧੋ ਕੇ ਵੀਰੇ, ਇਹ ਜਿਹੜੀ ਟਿਊਬ ਮੈਂ ਤੁਹਾਨੂੰ ਦਿਖਾਈ ਆ, ਆਹ ਪੈਂਡਿਸਟਨ ਐਸ ਐਚ, ਇਹ ਮੱਝਾਂ ਦੇ ਥਣਾਂ 'ਤੇ ਚਾੜ੍ਹਨ ਵਾਲੀ ਟਿਊਬ ਹੁੰਦੀ ਹੈ, ਜੇ ਸਾਰੇ ਭਰਾਵਾਂ ਨੂੰ ਪਤਾ ਹੀ ਇਹਦੇ ਬਾਰੇ। ਅਤੇ ਇਹ ਤੁਸੀਂ ਅੱਖਾਂ ਸਾਫ਼ ਕਰਕੇ ਚੰਗੀ ਤਰ੍ਹਾਂ ਕਾਟਨ ਲੈ ਲੈਣੀ, ਰੂੰ ਉੱਥੋਂ ਲਿਆਉਣੀ ਆ, ਲਿਆ ਕੇ ਅਤੇ ਚੰਗੀ ਤਰ੍ਹਾਂ ਸਾਫ਼ ਕਰਕੇ ਅਤੇ ਇਹ ਇਹ ਪਾ ਦੇਣੀ ਆ ਬਾਈ। ਅਤੇ ਨਾਲ ਦੇ ਦੇਣੀ ਬੈਟਨੀਸੋਲ ਦੀ ਗੋਲੀ ਅਤੇ ਜਾਂ ਅਜਿਥਰੋਮਾਈਸਿਨ ਦੀ ਨਾਲ ਗੋਲੀ ਅੱਠਵਾਂ ਹਿੱਸਾ। ਅਤੇ ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਖੁੱਡੇ ਦੇ ਵਿੱਚ ਬਾਈ ਮੈਟਰੋਜੈਲ, ਲੈਬ ਫਿਫਟੀ ਟੂ ਅਤੇ ਇੰਦਰੋਸਨ ਜਿਹੜੀ ਦਸ ਪਰਸੈਂਟ ਵਾਲੀ ਆਉਂਦੀ ਸੰਤਰੀ, ਜਿੱਥੇ ਸ਼ੀਸ਼ੀ ਪਈ ਹੋਣੀ, ਮੈਂ ਭੁੱਲ ਗਿਆ ਤੁਹਾਨੂੰ ਦਿਖਾਉਣੀ ਸੀ, ਉਹ ਵੀ ਅੱਗੇ ਵੀ ਦਿਖਾਈ ਵੀ ਹੈ। ਲੈ ਫਿਫਟੀ ਟੂ ਆ ਦੇਖੋ, ਦੋ ਸ਼ੀਸ਼ੀਆਂ ਤਾਂ ਖਾਲੀ ਹੋ ਵੀ ਗਈਆਂ, ਯਾਨੀ ਇਹ ਹੁੰਦੀਆਂ ਹੀ ਰਹਿੰਦੀਆਂ ਖਾਲੀ ਬਾਈ। ਲੈ ਫਿਫਟੀ ਟੂ ਉਹ ਦੇਖੋ, ਛੋਲੇ ਦੇ ਕੇ ਹਟਿਆ ਸੀ ਬੱਚਿਆਂ ਨੂੰ, ਬੱਚੇ ਪੂਰੇ ਵਧੀਆ ਤੰਦਰੁਸਤ ਪਲੇ ਆ ਸਾਰੇ ਜੋੜਿਆਂ ਦੇ। ਮਾੜੀ ਮੋਟੀ ਜ਼ਹਿਰਬਾਜ਼ੀ ਹੋ ਗਈ ਸੀਗੀ, ਚਲੋ ਉਹ ਆਪਾਂ ਠੀਕ ਕਰ ਲਈ ਆ। ਜ਼ਹਿਰਬਾਦ ਵਾਸਤੇ ਆਹ ਆਹ ਤਾਂ ਹੈਗੀ ਆ ਉੱਪਰ ਲਾਉਣ ਵਾਸਤੇ, ਜੇ ਮੰਨ ਲਓ ਜ਼ਖਮ ਜ਼ਹਿਰਬਾਦ ਹੋ ਜੇ ਨਾ, ਫੋੜੇ ਫਿੰਸੀਆਂ ਹੋ ਜਾਣ, ਇਹ ਛਿੱਲ ਕੇ ਚਾਹੇ ਪਿੱਠ 'ਤੇ ਆ ਚਾਹੇ ਚੁੰਝ 'ਤੇ ਆ, ਕਿਤੇ ਵੀ ਹੋਇਆ, ਇਹਦਾ ਬਾਈ ਰਿਜ਼ਲਟ ਇੱਕ ਸੌ ਦਸ ਪਰਸੈਂਟ ਆ। ਇੱਕ ਵਾਰੀ ਲਾਉਣ ਦੀ ਲੋੜ ਪੈਂਦੀ ਆ, ਹੱਦ ਬਸ ਦੋ ਵਾਰੀ, ਇਹ ਹਟਾ ਦਿੰਦੀ ਆ, ਠੀਕ ਆ। ਅਤੇ ਪੀਣ ਵਾਸਤੇ ਤੁਸੀਂ ਕੀ ਕਰਨਾ, ਇੱਕ ਨਾ ਐਲ ਐਲ ਹੈਸਟ ਦਵਾਈ ਆਉਂਦੀ ਆ, ਐਲ ਹੈਸਟ ਕਹਿੰਦੇ ਆ ਉਹਨੂੰ।
ਅਤੇ ਉਹ ਸ਼ਾਇਦ ਮੇਰੇ ਕੋਲ ਇੱਥੇ ਪਈ ਵੀ ਸੀਗੀ, ਮੈਂ ਤੁਹਾਨੂੰ ਦਿਖਾ ਦੇਣੀ ਸੀ। ਉਹ ਜੇ ਤਾਂ ਸਾਰੇ ਕਬੂਤਰਾਂ ਨੂੰ ਦੇ ਦੋ ਤਾਂ ਵਧੀਆ ਗੱਲ ਆ, ਇੱਕ ਲੀਟਰ ਪਾਣੀ ਦੇ ਵਿੱਚ ਇੱਕ ਢੱਕਣ ਪਾ ਦਿਓ ਉਹਦਾ, ਕਬੂਤਰ ਵੀ ਪੀ ਲੈਣਗੇ, ਬੱਚਿਆਂ ਨੂੰ ਵੀ ਦੇ ਦੇਣਗੇ। ਅਤੇ ਨਹੀਂ ਜੇ ਡਾਇਰੈਕਟ ਦੇਣੀ ਆ ਤਾਂ ਦਸ ਐਮ ਐਲ ਪਾਣੀ 'ਚ ਇੱਕ ਬੱਚੇ ਨੂੰ ਤਿੰਨ ਬੂੰਦਾਂ ਮਿਲਾ ਕੇ ਦੇ ਸਕਦੇ ਆ ਬਾਈ ਤੁਸੀਂ। ਅਤੇ ਇਨਫੈਕਸ਼ਨ ਇਹਨਾਂ ਦਿਨਾਂ ਦੇ ਵਿੱਚ, ਜਿਵੇਂ ਮੀਂਹ ਦਾ ਮੌਸਮ ਆ, ਤਾਂ ਇਹਨਾਂ ਦਿਨਾਂ 'ਚ ਬਾਈ ਆਉਣੀ ਆਉਣੀ ਇਨਫੈਕਸ਼ਨ। ਇਹਦੇ ਵਿੱਚ ਤੁਸੀਂ ਕੀ ਕਰਨਾ, ਜੇ ਮੈਟਰੋਜੈਲ ਦੀਆਂ ਤੁਹਾਡੇ ਕੋਲ ਚਾਰ ਸੌ ਐਮ ਜੀ ਗੋਲੀਆਂ ਨਾ, ਉਹ ਤੁਸੀਂ ਪਾਉਣੀਆਂ ਦੋ ਗੋਲੀਆਂ ਇੱਕ ਲੀਟਰ ਪਾਣੀ 'ਚ। ਜੇ ਤੁਹਾਡੇ ਕੋਲੇ ਦੋ ਸੌ ਐਮ ਜੀ ਆ ਮੈਟਰੋਜੈਲ, ਉਹ ਤੁਸੀਂ ਪਾਉਣੀਆਂ ਚਾਰ ਗੋਲੀਆਂ ਇੱਕ ਲੀਟਰ ਪਾਣੀ ਦੇ ਵਿੱਚ ਪਾ ਕੇ, ਨਾਲ ਇੱਕ ਲੀਟਰ ਪਾਣੀ ਦੇ ਵਿੱਚ ਤਿੰਨ ਚਾਰ ਐਮ ਐਲ ਲੈਬ ਫਿਫਟੀ ਟੂ ਪਾ ਸਕਦੇ ਆ ਤੁਸੀਂ, ਠੀਕ ਆ। ਨਾਲ ਦੋ ਐਮ ਐਲ ਇੰਦਰੋਸੈਨ ਵੀ ਪਾ ਸਕਦੇ ਆ, ਠੀਕ ਆ। ਇਹ ਕੀ ਕਰਨਾ ਤੁਸੀਂ, ਇਹ ਕੋਰਸ ਲਗਾਤਾਰ ਤਿੰਨ ਤੋਂ ਪੰਜ ਦਿਨ ਕਰਾਉਣਾ, ਬਾਕੀ ਦਵਾਈਆਂ ਤੋਂ ਪਰਹੇਜ਼ ਰੱਖਣਾ। ਇਹ ਜਿਹੜੀਆਂ ਇਨਫੈਕਸ਼ਨ ਵਾਲੀਆਂ ਚੀਜ਼ਾਂ, ਇਹ ਜਿਵੇਂ ਮੰਨ ਲਓ ਮੀਂਹ ਦੇ ਦਿਨਾਂ 'ਚ ਬਾਈ ਆਉਂਦੀਆਂ ਹੀ ਆਉਂਦੀਆਂ ਇਹ। ਅਤੇ ਸਭ ਤੋਂ ਮੈਂ ਤੁਹਾਨੂੰ ਦੱਸਿਆ ਸੀ, ਪਹਿਲਾਂ ਵੀ ਦੱਸਿਆ ਹੋਇਆ ਵੀ ਜਿਹੜੀ ਸਭ ਤੋਂ ਕਬੂਤਰ ਦਾ ਲੀਵਰ ਜਿੰਨਾ ਚਿਰ ਡੈਮੇਜ ਨਹੀਂ ਹੁੰਦਾ, ਉਨਾ ਚਿਰ ਕਬੂਤਰ ਨੂੰ ਕੁਛ ਨਹੀਂ ਹੁੰਦਾ, ਇਮਿਊਨਿਟੀ ਸਿਸਟਮ ਤਕੜਾ ਉਹਦਾ। ਜਦੋਂ ਕੋਈ ਵੀ ਬਿਮਾਰੀ ਆਊ ਕਬੂਤਰ ਨੂੰ ਲੀਵਰ ਤੋਂ ਆਊ, ਕਬੂਤਰ ਬਿਮਾਰ ਹੋਊ ਪਹਿਲਾਂ ਲੀਵਰ ਡੈਮੇਜ ਹੋਊ, ਲੀਵਰ ਡੈਮੇਜ ਹੋ ਗਿਆ ਸਾਰੀਆਂ ਬਿਮਾਰੀਆਂ ਲੱਗ ਜਾਣੀਆਂ, ਠੀਕ ਆ। ਨਾ ਮੁਰਾਦ ਬਿਮਾਰੀ ਹੁਣ ਜਿਹੜੀ ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦਾ, ਮੇਰੇ ਆ ਕੇ ਗਈ ਆ ਕਬੂਤਰਾਂ ਨੂੰ, ਉਹ ਬਿਮਾਰੀ ਵੀ ਬਾਈ ਲੀਵਰ ਤੋਂ ਸਟਾਰਟ ਹੁੰਦੀ ਆ, ਜਦੋਂ ਮੰਨ ਕੇ ਚੱਲੋ ਕਬੂਤਰ ਦਾ ਲੀਵਰ ਨਹੀਂ ਸਹੀ ਹੈਗਾ, ਠੀਕ ਆ। ਇਸ ਤਰੀਕੇ ਨਾਲ ਤੁਸੀਂ ਕਬੂਤਰਾਂ ਦੀ ਆਪਦਿਆਂ ਦੀ ਕੇਅਰ ਕਰਨੀ ਆ ਬਾਈ, ਜੇ ਰੱਖੇ ਹੋਏ ਆ ਤਾਂ। ਇਹ ਤੁਸੀਂ ਆ ਹੁਣ ਮੇਰੀਆਂ ਵੀਡੀਓ ਕੱਢ ਕੇ ਦੇਖ ਲਓ ਮਗਰਲੀਆਂ, ਹੁਣ ਵੀ ਮੈਂ ਤੁਹਾਨੂੰ ਆਹ ਦਿਖਾਈ ਜਾਂਦਾ, ਆਹ ਡੋਲੀਆਂ ਦੇ ਵਿੱਚ ਆ ਅਲੱਗ ਇਹਨਾਂ ਨੂੰ ਮਤਲਬ ਪੂਰੇ ਜਾਣੀ ਯਾਰ ਸਾਂਭ ਸੰਭਾਲ ਕੇ ਰੱਖੇ ਹੋਏ ਆ, ਜਿੰਨੀ ਕੇਅਰ ਕਰ ਸਕੀਏ ਆਪਾਂ ਉਨੀ, ਠੀਕ ਆ। ਕਿਉਂਕਿ ਇਹਨਾਂ ਨੇ ਕਿਹੜਾ ਬਾਈ ਬੋਲਣਾ ਮੈਨੂੰ ਬੁਖਾਰ ਆ ਜਾਂ ਮੈਨੂੰ ਐਂ ਆ। ਬਾਕੀ ਖੁੱਡਿਆਂ ਦੇ ਵਿੱਚ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਟਾਈਮ ਬਿਤਾਇਆ ਕਰੋ, ਦੇਖਿਆ ਕਰੋ ਵੀ ਕਿਹੜਾ ਕਬੂਤਰ ਕਿਵੇਂ ਆ, ਕਿੱਲੀ 'ਤੇ ਬੈਠਾ, ਦਾਣੇ ਖਾਧੇ ਨਹੀਂ ਖਾਧੇ, ਠੀਕ ਆ। ਜਦੋਂ ਮੰਨ ਲਓ ਜਿਵੇਂ ਹੁਣ ਆਹ ਦੇਖੋ ਪੂਰੇ ਐਨ ਤੰਦਰੁਸਤ ਆ ਇਹ, ਸਾਰੇ ਦਾਣੇ ਖਾ ਕੇ ਬੈਠਿਆ ਤੇ ਮਸਤ ਹੋਏ ਬੈਠਿਆ, ਹਵਾ ਵਗਦੀ ਆ। ਆਹ ਜਿੰਨੇ ਰੱਤੇ ਬੱਚੇ ਸਾਰੇ ਇਹ ਨਵੇਂ ਆ। ਅਤੇ ਸਭ ਤੋਂ ਇੱਕ ਤੁਹਾਨੂੰ ਮੈਂ ਹੋਰ ਖੁਸ਼ੀ ਦੀ ਗੱਲ ਦੱਸਦਾ ਬਾਈ, ਮੈਨੂੰ ਬਹੁਤ ਖੁਸ਼ੀ ਹੋਈ ਬਈ ਮਤਲਬ ਇਸ ਆਪਣੇ ਸ਼ੌਂਕ ਦੇ ਵਿੱਚ ਮਤਲਬ ਕੁੜੀਆਂ ਵੀ ਆ, ਕੁੜੀਆਂ ਵੀ ਸ਼ੌਂਕ ਕਰਦੀਆਂ ਇਹਦੇ ਵਿੱਚ, ਅਤੇ ਬਹੁਤ ਚੰਗੀ ਗੱਲ ਆ, ਬਹੁਤ ਵਧੀਆ ਗੱਲ ਆ ਅਤੇ ਹੋਣਾ ਵੀ ਚਾਹੀਦਾ, ਕਿਉਂਕਿ ਇਹ ਬਾਈ ਇੱਕ ਆਪਣਾ ਮੰਨ ਕੇ ਚੱਲੋ ਵੀ ਵਿਰਾਸਤੀ ਸ਼ੌਂਕ ਆ। ਇਹ ਵਿਰਾਸਤੀ ਖੇਡਾਂ ਜਿਵੇਂ ਕੁੱਕੜ ਕੁੱਕੜਾਂ ਦੀਆਂ ਹੋ ਗਈਆਂ, ਇਹ ਕਬੂਤਰਾਂ ਦੀਆਂ ਹੋ ਗਈਆਂ, ਕੁੱਤੇ, ਘੋੜ ਦੌੜਾਂ, ਬਲਦਾਂ ਦੀਆਂ ਦੌੜਾਂ, ਇਹ ਬਾਈ ਵਿਰਾਸਤੀ ਖੇਡਾਂ। ਨੌਜਵਾਨ ਨਸ਼ਿਆਂ ਤੋਂ ਬਚਦੇ ਆ ਇਹਨਾਂ ਨਾਲ ਅਤੇ ਆਪਣਾ ਆਪਦੀਆਂ ਖੇਡਾਂ ਖੇਡਦੇ ਆ ਵਧੀਆ। ਨਾਲੇ ਇਹਨਾਂ ਜਾਨਵਰ ਪੰਛੀਆਂ ਦੀ ਜਦੋਂ ਆਪਾਂ ਸਾਂਭ ਸੰਭਾਲ ਕਰਦੇ ਹਾਂ, ਜਦੋਂ ਇਹਨਾਂ ਨੂੰ ਦਾਣਾ ਪਾਣੀ ਪਾਉਂਦੇ, ਇਹਨਾਂ ਦੀ ਇੰਨੀ ਕੇਅਰ ਕਰਦੇ, ਤਾਂ ਇਹ ਬਾਈ ਇਹ ਅਸੀਸਾਂ ਹੀ ਦਿੰਦੇ ਆ ਬਾਈ, ਸੁੱਖ ਮੰਗਦੇ ਆ ਆਪਣੇ ਵਾਸਤੇ।
ਇਹ ਤੁਸੀਂ ਆਹ ਦੇਖ ਲਓ। ਹੁਣ ਮੈਂ ਚਲੋ ਇਸ ਚੀਜ਼ ਦਾ ਮਾਣ ਨਹੀਂ ਕਰਦੇ ਆਪਾਂ, ਮੇਥੋਂ ਤਾਂ ਬਹੁਤ ਤਕੜੇ ਤਕੜੇ ਸੀਨੀਅਰ ਪਲੇਅਰ ਬੈਠੇ ਆ, ਮੈਂ ਤਾਂ ਆਪਾਂ ਤਾਂ ਕਿਸੇ ਖਿਡਾਰੀ ਦੇ ਵਿੱਚ ਆਉਂਦੇ ਨਹੀਂ ਬਾਈ, ਨਾ ਆਪਣੀ ਔਕਾਤ ਆ ਖਿਡਾਰੀ ਵਾਲੀ ਅਤੇ ਨਾ ਆਪਾਂ ਮੰਨਦੇ ਹਾਂ, ਆਪਾਂ ਤਾਂ ਇੱਕ ਨਾਰਮਲ ਬੰਦੇ ਹਾਂ ਅਤੇ ਸੇਵਾਦਾਰ ਆ ਬਾਈ ਤੁਹਾਡੇ। ਜਿੰਨਾ ਭਰਾਵਾਂ ਨੂੰ ਨਹੀਂ ਕੋਈ ਦੱਸਦਾ, ਜਿਹੜੇ ਆਪਣੇ ਨਾਲ ਜੁੜੇ ਹੋਏ ਆ ਖਾਸ ਕਰਕੇ ਉਹਨਾਂ ਦੇ ਬਾਈ ਆਪਾਂ ਤਾਂ ਮੰਨ ਲਓ ਸੇਵਾਦਾਰ ਮੰਨ ਕੇ ਚੱਲੋ। ਅਤੇ ਮੈਂ ਬਾਈ ਡੇਢ ਦੋ ਲੱਖ ਰੁਪਈਆ ਖੁੱਡਿਆਂ 'ਤੇ ਲਾ ਚੁੱਕਿਆ ਅਤੇ ਹਜੇ ਖੁੱਡੇ ਕੰਪਲੀਟ ਨਹੀਂ ਹੋਏ ਆ। ਅਤੇ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ ਵੀ ਮਤਲਬ ਐਸ ਕਦਰ ਆਪਾਂ ਇਹਨਾਂ ਨੂੰ ਇੰਨਾ ਪਿਆਰ ਕਰਦੇ ਹਾਂ, ਇੰਨਾ ਇਹਨਾਂ ਦਾ ਇਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ ਬਾਈ, ਵੀ ਆਪਾਂ ਮੰਨ ਕੇ ਚੱਲ ਆਪਾਂ ਕਹਿੰਦੇ ਵੀ ਇਹਨਾਂ ਨੂੰ ਖੁੱਡਿਆਂ ਦੇ ਵਿੱਚ ਹਰ ਇੱਕ ਐਸ਼ ਆਰਾਮ ਮਿਲੇ, ਹਰ ਇੱਕ ਸਹੂਲਤ ਮਿਲੇ ਇਹਨਾਂ ਨੂੰ, ਵੀ ਮਤਲਬ ਇਹ ਤੰਗ ਨਾ ਹੋਣ। ਹੁਣ ਦੇਖੋ ਆਹ ਐਡੇ ਐਡੇ ਖੁੱਡੇ ਪਾਏ ਆ, ਆਹ ਦਸ ਬਾਈ ਦਸ ਦੇ ਆਹ ਜਾਲ ਵੀ ਜਿਹੜੇ ਲੱਗੇ ਆ ਮੇਰੇ, ਅਤੇ ਇਹ ਅੱਠ ਫੁੱਟ ਉੱਚੇ ਆ, ਇਹਦੇ ਵਿੱਚ ਵੀ ਵਧੀਆ ਉਡਾਰੀਆਂ ਮਾਰਦਾ ਕਬੂਤਰ। ਮੈਂ ਇਹ ਨਹੀਂ ਕਹਿੰਦਾ ਵੀ ਸਾਰੇ ਭਰਾ ਪਾਓ, ਕੋਈ ਭਰਾ ਅਫੋਰਡ ਕਰ ਸਕਦਾ, ਕੋਈ ਨਹੀਂ ਕਰ ਸਕਦਾ, ਉਹ ਨਹੀਂ ਗੱਲ ਹੈਗੀ ਬਾਈ। ਇਹਦੇ ਵਿੱਚ ਮਾਣ ਵਾਲੀ ਕੋਈ ਗੱਲ ਨਹੀਂ ਵੀ ਮੈਂ ਬਣਾਇਆ ਅਤੇ ਮੈਂ ਇਹ ਚੀਜ਼, ਮੇਥੋਂ ਤਾਂ ਬਹੁਤ ਤਕੜੇ ਤਕੜੇ ਪਏ ਆ, ਬਾਰਾਂ ਬਾਰਾਂ ਤੇਰ੍ਹਾਂ ਤੇਰ੍ਹਾਂ ਲੱਖ ਰੁਪਈਆ ਖੁੱਡਿਆਂ 'ਤੇ ਲਾਇਆ ਵਾ। ਅਤੇ ਮਤਲਬ ਕਹਿਣ ਦਾ ਵੀ ਇਹਨਾਂ ਦੀ ਸੇਫਟੀ, ਇਹਨਾਂ ਦੀ ਸੇਫਟੀ ਹੋਵੇ ਅਤੇ ਇਹਨਾਂ ਦੀ ਸਾਂਭ ਸੰਭਾਲ ਹੋਵੇ, ਠੀਕ ਆ। ਉੱਡਣਾ ਤਾਂ ਚਲੋ ਇਹਨਾਂ ਨੇ ਹੈਗਾ ਹੀ ਆ, ਕਿਉਂਕਿ ਆਹ ਦੇਖ ਲਓ ਹੁਣ ਆਹ ਕਬੂਤਰ, ਤੁਸੀਂ ਪਛਾਣ ਕੇ ਦੱਸਣਾ ਬਾਈ ਕਿਹੜੀ ਨਸਲ ਆ, ਮੈਂ ਨਹੀਂ ਦੱਸਦਾ ਅਤੇ ਨਾ ਮੈਂ ਤੁਹਾਨੂੰ ਪਤਾ ਹੀ ਆ ਵੀ ਮੈਂ ਇੰਨਾ ਨਸਲਾਂ ਦੇ ਵਿੱਚ ਉਹ ਨਹੀਂ ਕਰਦਾ ਹੁੰਦਾ, ਕਿਉਂਕਿ ਆਪਣੇ ਕੋਲੇ ਆਪਦੇ ਕਬੂਤਰ ਆ ਬਾਈ। ਆਪਾਂ ਕਿਸੇ ਸੀਨੀਅਰ ਖਿਡਾਰੀ ਦਾ ਨਾਂ ਨਹੀਂ ਬਦਨਾਮ ਕਰਦੇ ਲੈ ਕੇ ਵੀ ਮੇਰੇ ਕੋਲੇ ਉਹਦੇ ਵਾਲੇ ਆ, ਫਲਾਨੇ ਵਾਲੇ ਆ, ਢਿਮਕੇ ਵਾਲੇ ਆ, ਔਂਕੇ ਵਾਲੇ, ਠੀਕ ਆ। ਕਿਉਂ ਆਪਾਂ ਕਿਹੜਾ ਕੋਈ ਬਿਜ਼ਨਸ ਕਰਨਾ ਬਾਈ, ਜੇ ਵੇਚਣੇ ਵੀ ਆ ਤਾਂ ਆਪਾਂ ਆਪਣੇ ਕਬੂਤਰਾਂ ਦਾ ਸਭ ਨੂੰ ਪਤਾ ਤੁਹਾਨੂੰ ਜਿਹੜੇ ਤੁਸੀਂ ਦੇਖਦੇ ਆ, ਠੀਕ ਆ। ਅਤੇ ਸੋ ਇਸ ਕਰਕੇ ਆਹ ਇਨਫੈਕਸ਼ਨ ਦੇ ਮੈਂ ਦੱਸਣਾ ਸੀ ਤੁਹਾਨੂੰ ਇਹਦੇ ਬਾਰੇ, ਇੱਕ ਅੱਖਾਂ ਬਾਰੇ ਅਤੇ ਇੱਕ ਆਹ ਜਿਹੜੀ ਜਹਿਰਵਾਦ ਬਾਰੇ ਆ। ਅਤੇ ਬਾਕੀ ਗੱਲਾਂ ਬਾਤਾਂ ਤਾਂ ਚੱਲਦੀਆਂ ਰਹਿੰਦੀਆਂ ਬਾਈ। ਅਤੇ ਵੀਡੀਓ ਮੇਰਾ ਭਰਾ ਯਾਰ ਸ਼ੇਅਰ ਕਰਿਆ ਕਰੋ, ਪਿਛਲੀ ਵੀਡੀਓ ਸ਼ੇਅਰ ਹੀ ਨਹੀਂ ਕੀਤੀ, ਪਿਛਲੀ ਵੀਡੀਓ 'ਤੇ ਕਮੈਂਟ ਮੇਰੇ ਹਿਸਾਬ ਨਾਲ ਟੋਟਲੀ ਦਸ ਆਏ ਆ, ਦਸ ਵੀ ਨਹੀਂ ਆਏਗੇ। ਨਾ ਤੁਸੀਂ ਸ਼ੇਅਰ ਕਰਦੇ, ਨਾ ਲਾਈਕ ਕਰਦੇ, ਨਾ ਕਮੈਂਟ ਕਰਦੇ ਹੋ। ਉਹੀ ਪੰਜ ਸੱਤ ਕੁ ਲਾਇਕ ਹੁੰਦੇ ਆ, ਪੰਜ ਸੱਤ ਕੁ ਕਮੈਂਟ ਹੁੰਦੇ ਆ ਅਤੇ ਸ਼ੇਅਰ ਤਾਂ ਹੁੰਦਾ ਹੀ ਨਹੀਂ ਬਾਈ ਕੋਈ, ਅਤੇ ਸਬਸਕ੍ਰਾਈਬ ਵੀ ਉੱਥੇ ਕੀ ਖੜ੍ਹੇ ਆ। ਅਤੇ ਬਾਕੀ ਜੋੜੇ ਲਾਉਣ ਬਾਰੇ ਹੁਣ ਦੱਸਾਂਗੇ ਆਪਾਂ, ਜਿਹੜੇ ਭਰਾਵਾਂ ਨੂੰ ਨਹੀਂ ਪਤਾ ਬਾਈ, ਉਸਤਾਦਾਂ ਤੋਂ ਮਾਫੀ ਆ, ਨਾ ਆਪਾਂ ਉਸਤਾਦਾਂ ਨੂੰ ਸਿਖਾ ਸਕਦੇ ਹਾਂ, ਉਸਤਾਦਾਂ ਤੋਂ ਤਾਂ ਆਪਾਂ ਸਿੱਖੇ ਹਾਂ ਅਤੇ ਆਪਾਂ ਤਾਂ ਉਹਨਾਂ ਦੇ ਚਰਨਾਂ ਦੀ ਧੂੜ ਦੇ ਬਰਾਬਰ ਵੀ ਹੈ ਨਹੀਂ ਬਾਈ, ਜਿਹੜੇ ਸੀਨੀਅਰ ਉਸਤਾਦ ਇੰਨੀ ਇੰਨੀ ਕਮਾਈ ਕੀਤੀ ਆ ਹੈ ਨਾ, ਐਡੀ ਐਡੀ ਖੇਡ ਤਕੜੀ ਬਣਾਈ ਆ। ਆਹ ਰੱਤੇ ਬੱਚੇ ਆ ਬਾਈ ਆਪਣੇ ਸਾਰੇ, ਐਤਕੀ ਬਹੁਤ ਖੁਸ਼ੀ ਦੀ ਗੱਲ ਹੋਈ ਆ, ਰੱਤੇ ਬਹੁਤ ਬਣ ਗਏ ਆਪਣੇ ਕੋਲੇ। ਇਹ ਸਾਰੇ ਵਿੱਚ ਕੁਛ ਤਾਂ ਤਿੰਨ ਚਾਰ ਰੱਤੇ ਤਾਂ ਨੀਲਿਆਂ ਦੇ ਕੱਢੇ ਵੇ ਆ ਬਾਈ, ਜਿਵੇਂ ਮੈਂ ਤੁਹਾਨੂੰ ਦਿਖਾਉਣਾ ਇੱਕ ਆਹ ਦੇ ਬੈਠੀ ਜਿਹੜੀ ਨੀਲੀ ਕਬੂਤਰੀ ਆਹ ਬੈਠੀ ਹੈ ਨਾ, ਆਹ ਦੇ ਪਰੇ ਨੂੰ ਹੋਈ ਆਹ। ਚਾਰ ਬੱਚੇ ਤਾਂ ਇਹਦੇ ਆ ਰੱਤੇ ਵਿੱਚ ਆ ਕਬੂਤਰੀ ਦੇ, ਅਤੇ ਨਾਲ ਨੀਲਾ ਕਬੂਤਰ ਸੀ ਇਹਦੇ, ਉਹ ਬਾਈ ਮਰ ਗਿਆ ਵਿਚਾਰਾ ਇੱਕ ਦਿਨ ਯਾਰ। ਆਹ ਦੇ ਇੱਕ ਆਹ ਬੱਚਾ ਬੈਠਾ, ਇਹ ਵੀ ਰੱਤਾ ਹੈ ਬੱਚਾ ਆਹ, ਇਹ ਇਹਦੇ ਵਰਗਾ ਹੋ ਜਾਣਾ, ਉਹ ਕਬੂਤਰੀ ਵਰਗਾ ਹੀ ਹੋ ਜਾਣਾ।
ਤੇ ਕਬੂਤਰ ਤੁਸੀਂ ਦੇਖ ਲਓ ਬਾਈ। ਬਾਕੀ ਜਦੋਂ ਖੁੱਡੇ ਤਿਆਰ ਹੋ ਗਏ ਤੇ ਤੁਹਾਨੂੰ ਖੁੱਡਿਆਂ ਦੀ ਪੂਰੀ ਵੀਡੀਓ ਬਣਾ ਕੇ ਪਾਵਾਂਗੇ। ਤੇ ਬਸ ਇਹੀ ਗੱਲਾਂ ਬਾਤਾਂ ਬਾਈ, ਇਹਨਾਂ ਦਾ ਮਤਲਬ ਇੰਨਾ ਕੁ ਧਿਆਨ ਰੱਖਿਆ ਕਰੋ ਯਾਰ। ਬਾਕੀ ਪਤਾ ਕੀ, ਬਾਕੀ ਹੋਰ ਮੈਂ ਤੁਹਾਨੂੰ ਦੱਸਦਾ, ਦਾਣਾ ਪਾਣੀ ਵੀ ਜਿਵੇਂ ਮੰਨ ਲਓ ਹੁਣ ਪਾ ਸਕਦੇ ਹਾਂ ਆਪਾਂ, ਜਿਵੇਂ ਹੁਣ ਜੋੜੇ ਲੱਗੇ ਹੋਏ ਆ ਕੁਛ ਆ, ਮੇਰੇ ਜੋੜੇ ਲੱਗੇ ਹੋਏ ਆ ਬਾਰਾਂ ਤੇਰਾਂ, ਮੈਂ ਤੁਹਾਨੂੰ ਦਿਖਾਏ ਸੀ। ਇਹਨਾਂ ਨੂੰ ਮੰਨ ਲਓ ਸਰ੍ਹੋਂ ਆ, ਕਣਕ ਆ ਅਤੇ ਮੂੰਗੀ ਆ ਅਤੇ ਮਤਲਬ ਛੋਲੇ ਜੇ ਪਾਉਣੇ, ਦਾਲ ਪਾ ਸਕਦੇ ਹਾਂ ਛੋਲਿਆਂ ਦੀ, ਮੈਂ ਤਾਂ ਪਾਉਂਦਾ ਬਾਈ। ਅਤੇ ਬਾਕੀ ਦਾਣਾ ਤਾਂ ਯਾਰ ਰੁੱਤ ਅਨੁਸਾਰ ਪਾਇਆ ਕਰੋ। ਜਿਹੜਾ ਕਰੂਤਾ ਦਾਣਾ ਪੈਂਦਾ ਨਾ, ਉਹ ਵੀ ਕਬੂਤਰਾਂ ਨੂੰ ਬਿਮਾਰ ਕਰਦਾ ਬਾਈ, ਉਹ ਵੀ ਲੀਵਰ 'ਤੇ ਅਸਰ ਪਾਉਂਦਾ ਜਿਹੜਾ ਕਰੂਤਾ ਦਾਣਾ ਹੁੰਦਾ। ਜਿਹੜਾ ਦਾਣਾ ਬਾਈ ਰੁੱਤ ਦਾ ਪਿਆ ਹੋਵੇ, ਉਹਦੇ ਵਰਗੀ ਰੀਸ ਨਹੀਂ ਹੁੰਦੀ ਵੀਰੇ, ਠੀਕ ਆ। ਬਾਕੀ ਐਵੇਂ ਬਾਹ ਜਾਤੀ ਸਿਆਲਾਂ ਦੇ ਵਿੱਚ ਬਿਨਾਂ ਮਤਲਬ ਨਾ ਗਰਮ ਦਾਣਾ ਸਿੱਟ ਦਿਆ।